ਹੋਇਆ ਸੀ, ਗੁੜੀਆ ਹੋਈ ਸੀਗੀ। ਅਸੀਂ ਗੁੜੀਆ, ਸਾਡੀ ਤੀਜੀ ਗੁੜੀਆ ਹੋ ਗਈ ਸੀ। ਅਸੀਂ ਬੱਚਾ ਗੋਦ ਦੇਤਾ। ਸਾਨੂੰ ਨਹੀਂ ਪਤਾ ਜੀ ਅਮਨ ਨੇ ਕੀ ਕੀਤਾ ਸਾਡੇ ਨਾਲ। ਇਹਦਾ ਇਹਦਾ ਸਾਨੂੰ ਕੁਝ ਨਹੀਂ ਪਤਾ। ਸਾਨੂੰ ਅਸੀਂ ਬੱਚਾ ਗੋਦ ਕਹਿ ਕੇ ਸਾਡੇ ਤੋਂ ਲਿੱਤਾ ਗਿਆ, ਸਾਡੇ ਨਾਲ ਧੋਖਾ ਹੋਇਆ ਜੀ। ਸਾਨੂੰ ਬੱਚਾ ਸਾਡਾ ਦਿੱਤਾ ਜਾਵੇ, ਵਾਪਸੀ ਦਵਾਇਆ ਜਾਵੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਤੁਹਾਡਾ ਬੱਚਾ ਵਿਕਿਆ, ਗੋਦ ਨਹੀਂ ਦਿੱਤਾ ਗਿਆ?
ਸਾਡੇ ਕੋਲ ਹੀ ਦਿੱਲੀ ਪੁਲਿਸ ਆਈ ਸੀਗੀ, ਉੱਥੋਂ ਗਾਹਾਂ ਦੀ ਗਾਹਾਂ ਹੀ ਫੜੇ ਫੁੜੇ ਗਏ, ਸਾਨੂੰ ਨਹੀਂ ਕੁਛ ਪਤਾ। ਜਦੋਂ ਸਾਨੂੰ ਆ ਕੇ ਉਹਨਾਂ ਪੁੱਛਿਆ ਵੀ ਤੁਹਾਡਾ ਬੱਚਾ ਕਿੱਥੇ ਆ, ਅਸੀਂ ਕਿਹਾ ਸਾਡਾ ਬੱਚਾ ਅਸੀਂ ਗੋਦ ਦਿੱਤਾ। ਜਦੋਂ ਗਾਂਹ ਕਹਿੰਦੇ ਸਾਨੂੰ ਤੁਹਾਡੀ ਡਿਲੀਵਰੀ ਹੋਈ, ਮੈਂ ਕਿਹਾ ਹਾਂਜੀ। ਅਸੀਂ ਮੇਰੀ ਨੌ ਤਰੀਕ ਨੂੰ ਡਿਲੀਵਰੀ ਹੋਈ ਹੈ ਜੀ, ਦਸ ਨੂੰ ਅਸੀਂ ਬੱਚਾ ਸ਼ਾਮ ਨੂੰ ਸੱਤ ਸਾਢੇ ਸੱਤ ਵਜੇ ਬੱਚਾ ਦੇ ਦਿੱਤਾ। ਸਾਨੂੰ ਨਹੀਂ ਉਦੋਂ ਬਾਅਦ 'ਚ ਪਤਾ ਵੀ ਬੱਚਾ ਲੈ ਗਏ। ਫਿਰ ਜੀ ਇੱਕ ਵਾਰ ਨੂੰ ਕਿ ਹੱਥ ਬੰਨ੍ਹ ਕੇ ਹੋਰ ਬੇਇੱਜ਼ਤੀ ਬੇਨਤੀ ਕਰਦੀ ਮੈਂ ਮੈਂ ਰੋੜੋ ਨਹੀਂ ਹਟੀ ਜੋ ਮੇਰੇ ਬੀਪੀ ਵਾਧਾ ਕਰਕੇ। ਅਸੀਂ ਇਹਨਾਂ ਨੂੰ ਇਹ ਗੱਲ ਕਹੀ ਵੀ ਮੈਡਮ ਸਾਨੂੰ ਬੱਚਾ ਦਿਖਾ ਦਿਓ, ਸਾਨੂੰ ਫੋਟੋਆਂ ਮੰਗਵਾ ਦਿਓ। ਇਹਨਾਂ ਨੇ ਸਾਨੂੰ ਕਿਹਾ ਵੀ ਜਦੋਂ ਤੁਸੀਂ ਬੱਚਾ ਗੋਦ ਹੀ ਦੇਤਾ ਵੀ ਤੁਸੀਂ ਦਿਲ ਰੱਖੋ, ਕੋਈ ਗੱਲ ਨਹੀਂ, ਠੀਕ ਹੈ ਜੀ। ਉਦੋਂ ਬਾਅਦ 'ਚੋਂ ਇਹਨਾਂ ਨੇ ਸਾਨੂੰ ਕਿਹਾ ਜਿਹੜੀ ਸਾਨੂੰ ਫੋਟੋਆਂ ਭੇਜੀਆਂ ਵੀ ਆਹ ਲਾਸਟ ਫੋਟੋ ਆ, ਲਾਸਟ ਵੀਡੀਓ ਗੀ, ਠੀਕ ਆ। ਇਹ ਬਾਅਦ ਚੋਂ ਵੀ ਸਾਲ ਦੋ ਸਾਲ ਬਾਅਦ ਤੁਹਾਨੂੰ ਬੱਚਾ ਦਿਖਾਇਆ ਜਾਊਗਾ। ਸਾਨੂੰ ਨਹੀਂ ਪਤਾ ਸੀ ਵੀ ਸਾਡੀ, ਮੈਂ ਨੌ ਮਹੀਨੇ ਆਪਦੇ ਢਿੱਡ 'ਚ ਰੱਖ ਕੇ ਸਾਡੇ ਨਾਲ ਇਹਨਾਂ ਨੇ ਐਂ ਕੀਤਾ। ਜੇ ਸਾਨੂੰ ਐਂ ਪਤਾ ਹੁੰਦਾ ਅਸੀਂ ਘਰੇ ਰੱਖ ਲੈਂਦੇ, ਅਸੀਂ ਜਿੱਥੇ ਮੇਰੀਆਂ ਦੋ ਪਾਲਦੀਆਂ ਹੋਰ ਉਹਨਾਂ ਨੂੰ ਵੀ ਅਸੀਂ ਪਾਲ ਲੈਂਦੇ। ਸਾਨੂੰ ਕਿਹੜਾ ਅਸੀਂ ਮਾਰੀ ਸੀ ਜਾਂ ਸਿੱਟੀ, ਅਸੀਂ ਤਾਂ ਬੱਚਾ ਗੋਦ ਦਿੱਤਾ ਗਿਆ। ਸਾਨੂੰ ਨਹੀਂ ਪਤਾ ਵੀ ਸਾਡੇ ਖਿਲਾਫ ਅਮਨ ਨੇ ਕੀ ਕੀਤਾ, ਸਾਡੇ ਬੱਚੇ ਨਾਲ ਕੀ ਕੀਤਾ।
ਹੁਣ ਤੁਹਾਨੂੰ ਬੱਚਾ ਮਿਲ ਗਿਆ ਜੀ?
ਨਹੀਂ ਜੀ, ਸਾਨੂੰ ਹੱਥ ਬੰਨ੍ਹ ਕੇ ਬੇਨਤੀ, ਸਾਡਾ ਬੱਚਾ ਸਾਨੂੰ ਦਵਾਇਆ ਜਾਵੇ, ਦਿੱਤਾ ਜਾਵੇ।
ਜੀ ਕੋਲ ਅਮ, ਗੁੜੀਆ ਹੋਈ ਹੈ ਨੌ ਤਰੀਕ ਨੂੰ ਜੀ। ਇੱਥੇ ਕਲੀਨਿਕ ਆਪਣੇ ਲਾਗੇ, ਅਮਨਦੀਪ ਕੌਰ ਉਸਕਾ ਨਾਂ, ਉਹਦਾ ਨਾਮ ਆ ਜੀ। ਤੇ ਉਹਨੇ ਜੀ ਅਮ, ਸਾਡੀ ਗੁੜੀਆ ਸਾਨੂੰ ਕਹਿੰਦੇ ਕਿ ਤੁਹਾਡੀ ਤਿੰਨ ਗੁੜੀਆਂ ਹੋ ਗਈਆਂ, ਕਿ ਤੁਹਾਡੇ ਦੋ ਤਾਂ ਹੈਗੀਆਂ, ਇੱਕ ਆਪਾਂ ਤੀਜੀ ਗੋਦ ਦੇ ਦਈਏ ਜੀ। ਇਸ ਕਰਕੇ ਅਸੀਂ ਗੋਦ ਦੇਤੀ। ਤੇ ਉਦੋਂ ਬਾਅਦ ਗੋਦ ਦਿੱਤੋਂ ਬਾਅਦ ਸ- ਸਾਨੂੰ ਅਸੀਂ ਆਪਦਾ ਹੱਸਦੇ ਖੇਡਦੇ ਰਹੇ ਕਿ ਸਾਡੇ ਘਰ ਵਧੀਆ ਪਰਿਵਾਰ 'ਚ ਬੱਚਾ ਗਿਆ। ਤੇ ਜੀ ਉਦੋਂ ਬਾਅਦ ਸਾਨੂੰ ਉਦੋਂ ਪਤਾ ਲੱਗਿਆ ਵੀ ਸਾਡਾ ਬੱਚਾ ਵਿਕ ਚੁੱਕਿਆ ਕਿ ਚੌਵੀ ਤਰੀਕ ਨੂੰ ਜਦੋਂ ਸਾਡੇ ਘਰ ਪੁਲਿਸ ਆ ਗਈ। ਪੁਲ- ਪੁਲਿਸ ਦਿੱਲੀੋਂ ਆਈ ਸੀ ਜੀ।
ਕਿੱਥੋਂ ਆਈ ਸੀ ਪੁਲਿਸ ਜੀ? ਕੀ ਦੱਸਿਆ ਜੀ ਪੁਲਿਸ ਨੇ?
ਪੁਲਿਸ ਨੇ ਬਸ ਇਹੀ ਦੱਸਿਆ ਜੀ ਕਿ ਤੁਸੀਂ ਆਹ ਬੱਚਾ ਗੋਦ ਦਿੱਤਾ ਹੈ? ਸਾਨੂੰ ਇਹੀ ਸਵਾਲ ਪੁੱਛਿਆ ਜੀ। ਹਾਂਜੀ, ਮੈਂ ਕਿਹਾ ਅਮਨਦੀਪ ਨੂੰ ਦਿੱਤਾ ਜੀ।
ਡਾਕਟਰ ਹੈ, ਜਿਹੜੀ ਨਰਸ ਹੈ ਸਾਡੀ ਦਾਈ, ਕਿ ਉਹਨਾਂ ਨੇ ਉਹਨਾਂ ਸਾਨੂੰ ਪੁੱਛਿਆ ਘਰ-ਬਾਰ ਉਹਦਾ ਕਿ ਕਿੱਥੇ, ਅਸੀਂ ਐਡਰੈਸ ਦਿੱਤਾ, ਉਹਨਾਂ ਕੋਲ ਗਏ, ਉਹਨੂੰ ਚੱਕਿਆ ਗਿਆ। ਫਿਰ ਮੈਨੂੰ ਕਹਿੰਦੇ ਵੀ ਤੁਸੀਂ ਦਿੱਲੀ ਆਇਓ ਕਿ ਤੁਹਾਡੇ ਤੇ ਅਮ, ਤੁਹਾਡਾ ਡੀਐਨਏ ਚੈੱਕ ਹੋਊਗਾ, ਤੁਹਾਡਾ ਬੱਚਾ ਤੁਸੀਂ ਉਹਨੂੰ ਪਛਾਣਿਓ, ਜੇ ਤੁਹਾਡਾ ਹੋਵੇ ਤਾਂ ਤੁਹਾਨੂੰ ਸੌਂਪਾਂਗੇ।
ਗਏ ਤੁਸੀਂ ਦਿੱਲੀ?
ਹਾਂਜੀ, ਕੱਲ ਮੈਂ ਦਿੱਲੀ ਜਾ ਕੇ ਆਇਆ ਜੀ ਤੇ ਉੱਥੇ ਸਾਨੂੰ ਕਹਿੰਦੇ ਕਿ ਤੁਸੀਂ ਅਮ, ਪੰਜ ਚਾਰ ਦਿਨਾਂ ਤੱਕ ਫਿਰ ਆਇਓ ਕਿ ਫਿਰ ਉਸ ਤੋਂ ਬਾਅਦ ਕਾਰਵਾਈ ਕਰਾਂਗੇ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।